ਹੈਲੋ ਜੀ, ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਦੇ ਨਾਮ ਦੇ ਵਿੱਚ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਤੇ ਤੰਦਰੁਸਤ ਆ। ਤੇ ਲਓ ਜੀ, ਅੱਜ ਫੇਰ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਪਿਆਰਾ ਜਿਹਾ ਵਿਊ ਤੁਹਾਨੂੰ ਦਿਖਾਉਣ ਦੀ ਅਸੀਂ ਕਰ ਰਹੇ ਹਾਂ ਕੋਸ਼ਿਸ਼। ਬਹੁਤ ਦੂਰ ਅਸੀਂ ਖੜ੍ਹੇ ਹਾਂ ਤੇ ਇੱਥੋਂ ਕੈਮਰਾ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਕਿ ਪਵਿੱਤਰ ਭਵਨ ਦੇ ਵਿੱਚ ਨਵਾਂ ਸ਼ੈੱਡ ਬਣ ਚੁੱਕਿਆ ਹੈ ਤੇ ਅੱਗੇ ਜਿਹੜਾ ਕੰਮ ਚੱਲ ਰਿਹਾ ਹੈ, ਬਣ ਰਿਹਾ ਹੈ ਪਵਿੱਤਰ ਭਵਨ ਦੇ ਵਿੱਚ ਨਵਾਂ ਸ਼ੈੱਡ ਜਿਹੜਾ, ਤੇ ਉਹਦਾ ਕੰਮ ਤੁਸੀਂ ਦੇਖ ਰਹੇ ਚੱਲ ਰਿਹਾ। ਤੇ ਮੈਂ ਐ ਥੋੜ੍ਹਾ ਜਿਹਾ ਸਿਰੇ ਤੇ ਖੜ੍ਹਾ ਆਂ, ਬਾਕੀ ਕੈਮਰੇ ਦੀ ਕੋਸ਼ਿਸ਼ ਤੋਂ ਦਿਖਾ ਰਿਹਾ ਅੱਖ ਤੋਂ ਕਿ ਤੁਹਾਨੂੰ ਪੂਰਾ ਦਿਖ ਜਾਵੇ। ਆਹ ਹੈਗੀ ਜ਼ਮੀਨ ਪਵਿੱਤਰ ਭਵਨ ਦਾ ਓਪਨ ਡੋਰ ਚਰਚ ਖੋਜੇਵਾਲ ਦੀ। ਜਿੰਨੀ ਵੀ ਇੱਥੇ ਬਾਉਂਡਰੀ ਕੀਤੀ ਗਈ ਆ, ਆਹ ਲੋਹੇ ਦੇ ਜਿੱਥੇ ਗੱਡੇ ਗਏ ਆ ਪਿੱਲਰ, ਆਹ ਜਿੱਥੇ ਝੰਡਾ ਲੱਗਾ ਹੋਇਆ ਤੇ ਇੱਥੋਂ ਤੱਕ ਆਹ ਲਾਸਟ ਜਿਹੜੀਆਂ ਲੋਹੇ ਦੀਆਂ ਤੁਹਾਨੂੰ ਆਹ ਰੋਡਾਂ ਦਿਖ ਰਹੀਆਂ, ਇੱਥੇ ਤੱਕ ਜਿਹੜਾ ਏ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਜ਼ਮੀਨ ਆ। ਬਾਉਂਡਰੀ ਬਿਲਕੁਲ ਰੋਡ ਦੇ ਨਾਲ ਲੱਗਣ ਵਾਲੀ ਆ। ਖੁਦਾ ਦੀ ਕਿਰਪਾ ਦੇ ਨਾਲ ਜਲਦੀ ਰੋਡ ਦੇ ਨਾਲ ਲੱਗ ਜਾਏਗੀ। ਤੇ ਆਹ ਦੇਖੋ, ਮੈਂ ਇੱਥੋਂ ਤੁਹਾਨੂੰ ਹੁਣ ਕੈਮਰਾ ਜਿਹੜਾ ਪੂਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਵਿਊ ਜਿਹੜਾ ਪੂਰਾ ਸਮਝ ਆ ਜਾਵੇ। ਤੇ ਬਹੁਤ ਲੋਕ ਐਕਸਾਈਟਡ ਹੋਣਗੇ ਇਹ ਵੀਡੀਓ ਦੇਖ ਕੇ ਤੇ ਨਾਲ ਦੀ ਨਾਲ ਇਮੋਸ਼ਨਲ ਵੀ ਹੋਣਗੇ ਕਮੈਂਟ ਕਰਕੇ ਕਿ ਕਿੱਦਾਂ ਪਰਮੇਸ਼ਰ ਦਾ ਓਪਨ ਡੋਰ ਚਰਚ ਖੋਜੇਵਾਲ ਨੂੰ ਦਿਨ ਤੇ ਰਾਤ ਆਪਣਾ ਕੰਮਾਂ ਦੇ ਲਈ ਇਸਤੇਮਾਲ ਕਰ ਰਿਹਾ ਤੇ ਵਧਾ ਰਿਹਾ। ਆਹ ਦੇਖੋ, ਇੱਥੋਂ ਉਹ ਸ਼ੈੱਡ ਜਿਹੜਾ ਦਿਖ ਰਿਹਾ ਤੇ ਆਹ ਜਿਹੜੀ ਸਾਰੀ ਜ਼ਮੀਨ ਆ, ਇਹ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਆ। ਜਿਵੇਂ ਕਿ ਪਿਛਲੇ ਮਹੀਨਿਆਂ ਦੇ ਵਿੱਚ ਜਦੋਂ ਇਹ ਜ਼ਮੀਨ ਆਪਾਂ ਨੂੰ ਮਿਲੀ ਸੀ ਤੇ ਖੁਦਾ ਦੇ ਦਾਸ ਤੇ ਸੰਗਤ ਦੇ ਨਾਲ ਮਿਲ ਕੇ ਇੱਥੇ ਪ੍ਰਾਰਥਨਾ ਵੀ ਕੀਤੀਆਂ ਗਈਆਂ। ਉਹ ਤੁਸੀਂ ਵੀਡੀਓ ਰੀਲਾਂ ਅਕਸਰ ਵੇਖੀਆਂ ਫੇਸਬੁੱਕ, ਯੂਟਿਊਬ ਤੇ। ਤੇ ਅੱਜ ਤੁਹਾਨੂੰ ਇੱਥੋਂ ਦਿਖਾ ਰਹੇ ਹਾਂ, ਦੇਖੋ ਕਿੰਨਾ ਪਿਆਰਾ ਮੌਸਮ ਵੀ ਬਹੁਤ ਸ਼ਾਨਦਾਰ ਆ ਤੇ ਅੱਜ ਬੱਦਲਵਾਈ ਹੈਗੀ ਆ ਚਾਰੇ ਪਾਸੇ, ਜਿਹੜਾ ਕਿ ਠੰਡਾ ਮੌਸਮ ਆ। ਤੇ ਇੱਥੋਂ ਅੱਜ ਸੋਚਿਆ ਕਿ ਚਲੋ ਤੁਹਾਨੂੰ ਅੱਜ ਦਿਖਾਈਏ ਪੂਰਾ ਵਿਊ, ਤੁਹਾਨੂੰ ਸਮਝ ਜਿਹੜਾ ਆ ਜਾਵੇ ਕਿ ਆਹ ਜਿਹੜੀ ਸਾਰੀ ਜ਼ਮੀਨ ਆ, ਇੱਥੇ ਪੰਡਾਲ ਬਣਨਾ ਸਾਰਾ ਲੰਬਾ ਉਹ ਉੱਥੋਂ ਤੱਕ, ਖੁਦਾ ਦੀ ਕਿਰਪਾ ਦੇ ਨਾਲ ਉਹ ਲੰਬਾ ਉੱਥੋਂ ਤੱਕ ਪੰਡਾਲ ਬਣਨਾ। ਤੇ ਆਹ ਜਿੰਨੀ ਵੀ ਸਾਰੀ ਜ਼ਮੀਨ ਆ, ਕੈਮਰੇ ਤੋਂ ਪੂਰਾ ਵਾਈਡ ਨਹੀਂ ਦਿਖ ਰਿਹਾ ਐਂਗਲ, ਜਿੰਨੀ ਵੀ ਸਾਰੀ ਜ਼ਮੀਨ ਹੈਗੀ ਏ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਆ। ਇੱਧਰ ਆ ਤੁਸੀਂ ਦੇਖੀਆਂ ਸਾਈਡਾਂ ਤੇ ਬੰਨੀਆਂ ਲੱਗੀਆਂ ਹੋਈਆਂ, ਲੋਹੇ ਦੇ ਐਂਗਲ ਲੱਗੇ ਹੋਏ ਆ। ਇੱਧਰ ਸਾਈਡਾਂ ਤੇ ਵੀ ਲੋਹੇ ਦੇ ਐਂਗਲ ਲੱਗੇ ਹੋਏ ਆ। ਤੇ ਇੱਥੋਂ ਸਿੱਧਾ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਹੁਣ ਨਵਾਂ ਜਿਹੜਾ ਚਰਚ ਸ਼ਿਫਟ ਕੀਤਾ ਗਿਆ ਤੇ ਉੱਥੇ ਜਿਹੜਾ ਸ਼ੈੱਡ ਬਿਲਕੁਲ ਬਣ ਕੇ ਤਿਆਰ ਹੋ ਗਿਆ, ਜਿੱਥੇ ਹੁਣ ਸੰਡੇ, ਐਤਵਾਰ ਸੰਗਤ ਜਿੱਥੇ ਬੈਠਦੀ ਆ। ਤੇ ਉਸ ਤੋਂ ਅੱਗੇ ਜਿਹੜਾ ਕਿ ਸ਼ੈੱਡ ਦਾ ਕੰਮ ਚੱਲ ਰਿਹਾ, ਨਿਰੰਤਰ ਦਿਨ ਰਾਤ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਆ ਸਾਰੇ ਬੰਦੇ ਜਿਹੜੇ ਲੱਗੇ ਵੀ ਹੋਏ ਆ ਕੰਮ ਕਾਰ ਕਰਨ। ਤੇ ਉੱਥੋਂ ਦੇਖ ਲਓ, ਮੈਂ ਹੁਣ ਤੁਰ ਕੇ ਆ ਰਿਹਾ ਤੇ ਹਾਲੇ ਤੱਕ ਨਹੀਂ ਪਹੁੰਚ ਸਕਿਆ। ਇੰਨੀ ਲੰਬੀ ਜਿਹੜੀ ਗਰਾਊਂਡ ਆ ਚਰਚ ਦੀ, ਇੰਨੀ ਲੰਬੀ ਬਾਉਂਡਰੀ ਆ। ਤੇ ਮੈਂ ਲਾਸਟ ਤੱਕ ਦੋਸਤੋ ਤਾਂ ਨਹੀਂ ਗਿਆ ਕਿਉਂਕਿ ਅੱਗੇ ਜਾ ਕੇ ਥੋੜ੍ਹਾ ਔਖਾ ਸੀ। ਤੇ ਇੱਥੋਂ ਮੈਂ ਤੁਹਾਨੂੰ ਦਿਖਾ ਰਿਹਾ ਤੇ ਆਹ ਬਾਉਂਡਰੀ ਆ। ਤੇ ਖੁਦਾ ਦੀ ਕਿਰਪਾ ਦੇ ਨਾਲ ਦਿਨੋਂ ਦਿਨ ਜਿਹੜੇ ਦਾ ਓਪਨ ਡੋਰ ਚਰਚ ਖੋਜੇਵਾਲ ਦੀਆਂ ਹੱਦਾਂ ਵਧ ਰਹੀਆਂ। ਇਹ ਸਾਡਾ ਮਦਰ ਚਰਚ ਆ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਚਰਚ ਦੀਆਂ ਹੱਦਾਂ ਵਧਦੀਆਂ। ਤੇ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਭੈਣ ਭਰਾ ਸਾਰੇ ਬੈਠੇ ਆ ਦੂਰ ਦੁਰਾਡੇ, ਤੇ ਸਾਰੇ ਵੀਡੀਓ ਦੇਖ ਕੇ ਬੜੇ ਖੁਸ਼ ਹੋਣਗੇ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਓ। ਤੇ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਪਿਆਰ ਆ, ਕਿਉਂਕਿ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਤੇ ਪਹਿਲਾ ਚਰਚ ਆ ਤੇ ਬਹੁਤ ਹੀ ਇੱਥੇ ਲੋਕਾਂ ਨੇ ਆਪਣੇ ਜੀਵਨ ਨੂੰ ਬਦਲਦਾ ਹੋਇਆ ਦੇਖਿਆ ਹੈ। ਬਹੁਤ ਸਾਰੀਆਂ ਗਵਾਹੀਆਂ ਜਿਹੜੀਆਂ ਕਿ ਲੋਕ ਮਰਨ ਦੇ ਕਿਨਾਰੇ ਸੀ ਤੇ ਕਿਵੇਂ ਖੁਦਾ ਦੇ ਦਾਸਾਂ ਦਾਸੀਆਂ ਦੀ ਪ੍ਰਾਰਥਨਾ ਦੇ ਦੁਆਰਾ ਲੋਕਾਂ ਨੂੰ ਜੀਵਨ ਮਿਲਿਆ। ਤੇ ਖੁਦਾ ਦੇ ਦਾਸ ਪਾਸਟਰ ਦਿਓਲ ਜੀ ਜਿਸ ਦੀ ਹੁਣ ਅਗਵਾਈ ਕਰਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਉਹ ਚਰਚ ਨੂੰ ਇਸ ਟਾਈਮ ਚਲਾ ਰਹੇ ਆ। ਤੇ ਆਹ ਦੇਖੋ, ਸ਼ੈੱਡ ਦਾ ਜਿਹੜਾ ਕੰਮ ਚੱਲ ਰਿਹਾ ਹੈ, ਆਹ ਐਂਗਲ ਵਗੈਰਾ ਇੱਥੇ ਫਿੱਟ ਹੋਣੇ ਆ ਤੇ ਇਹਨਾਂ ਦੀ ਵੈਲਡਿੰਗ ਵਗੈਰਾ ਚੱਲ ਰਹੀ ਆ, ਹੋਲਡਿੰਗ ਚੱਲ ਰਹੀ ਆ। ਆਹ ਦੇਖੋ, ਸਾਰਾ ਜਿਹੜਾ ਕਿ ਹੁਣ ਸ਼ੈੱਡ ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਇਆ, ਉਹ ਜ਼ਮੀਨ ਤੱਕ ਜਿਹੜਾ ਜਾਣਾ ਹੈ, ਉਹ ਲੰਬਾ। ਦੇਖੋ, ਇੱਥੋਂ ਕੈਮਰੇ ਦੇ ਜਿਵੇਂ ਕਲੋਜ਼ ਕਰਕੇ ਦਿਖਾਵਾਂ, ਕੋਸ਼ਿਸ਼ ਕਰਦਾ ਜੇ ਹੋ ਗਿਆ। ਇਹ ਇੱਥੋਂ ਤੱਕ ਆ, ਇੱਥੋਂ ਤੱਕ ਜਿਹੜੀ ਕਿ ਹੱਦ ਆ, ਇੱਥੋਂ ਵੀ ਅੱਗੇ ਆ ਹੱਦ, ਪਰ ਕੈਮਰੇ 'ਚ ਪੂਰਾ ਆ ਨਹੀਂ ਰਿਹਾ। ਫਿਰ ਵੀ ਤੁਸੀਂ ਸਮਝ ਗਏ ਹੋਣੇ ਆ ਕਿ ਜਿੱਥੋਂ ਤੱਕ ਪਰਮੇਸ਼ਰ ਨੇ ਹੱਦ ਦਿੱਤੀ ਆ ਦਾ ਓਪਨ ਡੋਰ ਚਰਚ ਖੋਜੇਵਾਲ ਨੂੰ। ਤੇ ਆਹ ਦੇਖੋ, ਜਿਹੜਾ ਕਿ ਕੰਮ ਚੱਲ ਰਿਹਾ ਨਿਰੰਤਰ ਲਗਾਤਾਰ। ਤੇ ਦੁਆਵਾਂ ਦੇ ਵਿੱਚ ਯਾਦ ਰੱਖਿਓ, ਪਰਮੇਸ਼ਰ ਇਸ ਚਰਚ ਨੂੰ ਇਦਾਂ ਹੀ ਵਧਾਉਂਦੇ ਰਹਿਣ, ਆਪਣੀ ਆਸ਼ੀਸ਼ ਬਰਕਤ ਹਮੇਸ਼ਾ ਆਪਣੇ ਦਾਸ ਦੇ ਉੱਪਰ, ਆਪਣੀ ਦਾਸੀ ਦੇ ਉੱਤੇ ਕਰਦੇ ਰਹਿਣ। ਅਤੇ ਦਾ ਓਪਨ ਡੋਰ ਚਰਚ ਖੋਜੇਵਾਲਾ ਉਹ ਉੱਥੋਂ ਤੱਕ ਜਲਦੀ ਭਰਨ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਬਹੁਤ ਵੱਡੇ ਜਿਹੜੇ ਕੰਮ ਆ ਉਹ ਪਰਮੇਸ਼ਰ ਇਸ ਜਗ੍ਹਾ ਤੋਂ ਕਰ ਰਿਹਾ ਹੈ ਤੇ ਆਉਣ ਵਾਲੇ ਸਮਾਂ ਦੇ ਵਿੱਚ ਹੋਰ ਵੀ ਜ਼ਿਆਦਾ ਤੇਜ਼ੀ ਦੇ ਨਾਲ ਹੋਣਗੇ। ਸੋ ਦੇਖੋ, ਸਾਰਾ ਕੰਮ ਜਿਹੜਾ ਚੱਲ ਰਿਹਾ ਨਿਰੰਤਰ, ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਹੈ, ਪੱਖੇ ਟੰਗੇ ਜਾ ਰਹੇ ਆ, ਸਾਰਾ ਕੁਝ ਟੰਗਿਆ ਜਾ ਰਿਹਾ ਹੈ। ਤੇ ਇਹ ਸਭ ਕੁਝ ਦੁਆਵਾਂ ਦੇ ਨਾਲ ਹੁੰਦਾ ਹੈ ਜੀ। ਦੁਆਵਾਂ ਦੇ ਵਿੱਚ ਬੜਾ ਅਸਰ ਹੁੰਦਾ ਹੈ। ਜਦੋਂ ਧਰਮੀ ਜਨ ਮਿਲ ਕੇ ਕਿਸੇ ਵੀ ਕੰਮ ਦੇ ਲਈ ਦੁਆ ਕਰਦੇ ਆ ਤੇ ਫਿਰ ਉਹਨਾਂ ਦੇ ਉੱਤਰ ਜਿਹੜੇ ਆ ਸਵਰਗ ਦੇ ਵਿੱਚੋਂ ਪਰਮੇਸ਼ਰ ਆਪ ਭੇਜਦੇ ਆ। ਸੋ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਜਿਹੜਾ ਕੰਮ ਉਹ ਚੱਲ ਰਿਹਾ ਹੈ ਤੇ ਇਹ ਜਿਹੜਾ ਸ਼ੈੱਡ ਬਣ ਰਿਹਾ ਹੈ, ਉਹ ਕਿਸ ਤਰ੍ਹਾਂ ਬਣ ਰਿਹਾ ਹੈ ਤੇ ਉਹ ਬਿਲਕੁਲ ਲੰਬਾ ਜਾਊਗਾ, ਜਿੱਥੋਂ ਤੱਕ ਮੈਂ ਤੁਹਾਨੂੰ ਕੈਮਰੇ ਦੇ ਕਲੋਜ਼ ਕਰਕੇ ਦਿਖਾਇਆ। ਤੇ ਇਹ ਹੈਗਾ ਜੀ ਅੰਦਰਲਾ ਹਿੱਸਾ ਜਿਹੜਾ ਕਿ ਤਿਆਰ ਹੋ ਚੁੱਕਿਆ ਹੈ। ਇਹ ਅੰਦਰਲਾ ਹਿੱਸਾ ਹੈ ਜਿਹੜਾ ਤਿਆਰ ਹੋ ਚੁੱਕਿਆ ਹੈ ਤੇ ਬਹੁਤ ਸੋਹਣਾ, ਇੱਥੇ ਠੰਡਾ, ਗਰਮੀ ਨਹੀਂ ਲੱਗਦੀ। ਆਹ ਜਿਹੜੀ ਹੁਣ ਸ਼ੀਟ ਲਾਈ ਗਈ ਹੈ, ਉੱਥੇ ਗਰਮੀ ਨਹੀਂ ਲੱਗਦੀ ਬਹੁਤ। ਜਿੰਨੀ ਮਰਜ਼ੀ ਬਾਹਰ ਉੱਪਰੋਂ ਗਰਮੀ ਹੋਵੇ, ਪਰ ਅੰਦਰ ਨਹੀਂ ਫੀਲ ਹੁੰਦੀ। ਇਸ ਤਰ੍ਹਾਂ ਦੀ ਸ਼ੀਟ ਜਿਹੜੀ ਆ ਲਾਈ ਗਈ ਆ ਤੇ ਬਹੁਤ ਸੋਹਣੀ ਕੰਮ ਕੀਤਾ ਜਾ ਰਿਹਾ ਹੈ ਤੇ ਪ੍ਰਭੂ ਦਾ ਧੰਨਵਾਦ ਹੈ, ਸ਼ੁਕਰ ਆ ਖੁਦਾਵੰਦ ਖੁਦਾ ਦਾ। ਤੇ ਇੱਥੇ ਇਹ ਸਾਰੀਆਂ ਚੇਅਰਸ ਵਗੈਰਾ, ਟੇਬਲ ਵਗੈਰਾ, ਦਰੀਆਂ, ਸਭ ਕੁਝ, ਫੈਨ, ਕੂਲਰ, ਸਭ ਕੁਝ ਇੱਥੇ ਪਿਆ ਹੋਇਆ ਹੈ ਤੇ ਜਿਹੜਾ ਕਿ ਕੱਲ੍ਹ ਦੀ ਮੀਟਿੰਗ ਲਈ ਇੱਥੇ ਤਿਆਰੀਆਂ ਕੀਤੀਆਂ ਜਾਣਗੀਆਂ। ਤੇ ਖੁਦਾ ਦਾ ਨਾਮ ਹਮੇਸ਼ਾ ਉੱਚਾ ਹੁੰਦਾ ਰਹੇ ਸਾਡੇ ਜੀਵਨਾਂ ਦੇ ਅੰਦਰੋਂ ਤੇ ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਣ। ਇਹ ਹੈਗਾ ਜੀ ਸਟੇਜ, ਜਿੱਥੇ ਹੁਣ ਚੱਲ ਰਹੀ ਹੈ ਐਤਵਾਰ ਦੀ ਸੰਗਤੀ ਤੇ ਵੀਰਵਾਰ ਦੀ ਸੰਗਤੀ ਚੱਲ ਰਹੀ ਹੈ। ਤੇ ਇਹ ਹੈਗਾ ਪਵਿੱਤਰ ਸਟੇਜ, ਜਿਹੜਾ ਸਟੇਜ ਵੀ ਬਹੁਤ ਵੱਡਾ ਬਣਾਇਆ ਗਿਆ। ਇਹ ਹੈਗਾ 60 ਬਾਏ 40 ਦਾ। ਸਟੇਜ ਵੀ ਬਹੁਤ ਵੱਡਾ ਹੈ। ਖੁਦਾ ਦੀ ਕਿਰਪਾ ਦੇ ਨਾਲ ਚੱਲ ਰਿਹਾ ਪੂਰਾ ਕੰਮ ਤੇ ਸਾਡੇ ਵੀਰ ਜਿਹੜੇ ਸੇਵਾ ਕਰਨ ਇੱਥੇ ਪਹੁੰਚੇ ਹੋਏ ਆ, ਬਹੁਤ ਵਧੀਆ ਸੇਵਾ ਕਰਦੇ ਆ ਸਾਰੇ ਜਿੰਨੇ ਵੀ ਇੱਥੇ, ਜਿਨ੍ਹਾਂ ਜਿਨ੍ਹਾਂ ਕੋਲ ਜਿਹੜਾ ਜਿਹੜਾ ਗੁਣ ਆ, ਆਪਣਾ ਇਸਤੇਮਾਲ ਕਰਦੇ ਆ। ਤੇ ਇੱਥੇ ਸਾਊਂਡ ਵਗੈਰਾ ਸਿਸਟਮ ਤੇ ਇਹ ਸਾਰਾ ਸੈਟਅਪ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਦਿਖਾ ਰਹੇ ਤੁਹਾਨੂੰ। ਤੇ ਅਸੀਂ ਦਿਖਾਇਆ ਕਿ ਉਹ ਕਿੱਥੋਂ ਤੱਕ ਸ਼ੈੱਡ ਜਿਹੜਾ ਹੈ ਉਹ ਬਣ ਚੁੱਕਿਆ ਹੈ ਤੇ ਕਿੱਥੋਂ ਤੱਕ ਹੋਰ ਬਣਨਾ ਹੈ। ਸੋ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। God bless you. ਕੱਲ੍ਹ ਨੂੰ ਐਤਵਾਰ ਆ, ਜ਼ਰੂਰ ਪਹੁੰਚੋ ਤੇ ਪਰਮੇਸ਼ਰ ਦੀਆਂ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੋ।